ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਮੈਂ ਖਲੋਤਾ ਵਾਂ ਸੈਂਟਰਲ ਬੈਂਕ ਦੇ ਲਾਗੇ, ਡੀਏਵੀ ਸਕੂਲ ਦੇ ਲਾਗੇ ਤੇ ਇੱਧਰ ਥਾਣਾ ਚੌਂਕ ਦੇ ਲਾਗੇ ਭਾਜੀ ਹੁਣਾਂ ਦੀ ਦੁਕਾਨ ਆ। ਇੱਥੇ ਬੂਟ ਲਏ ਨੇ ਆਪਾਂ, ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਜੈਕਟਾਂ ਵੀ ਬਹੁਤ ਬਹੁਤ ਵਧੀਆ ਮਿਲਦੀਆਂ ਵਾ, ਤੁਹਾਨੂੰ ਦਿਖਾ ਦਈਏ। ਸਰਪੰਚ ਕਲੈਕਸ਼ਨ ਭਾਜੀ ਹੁਣਾਂ ਦੀ ਦੁਕਾਨ ਦਾ ਨਾਮ ਆ ਸਰਪੰਚ ਕਲੈਕਸ਼ਨ। ਤੇ ਇੱਧਰ ਹੈਗਾ ਜੀ ਥਾਣਾ ਚੌਂਕੀ ਤੇ ਇੱਧਰ ਹੈਗਾ ਡੀਏਵੀ ਸਕੂਲ ਤੇ ਆ ਹੈਗਾ ਜੀ ਕਲਾਨੌਰ ਸ਼ਹਿਰ ਦੇ ਬਾਜ਼ਾਰ ਦੇ ਵਿੱਚ ਆਪਾਂ ਖਲੋਤੇ ਆ। ਤੇ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਹੋਰ ਜੀ ਭਾਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਜੀ, ਸਿਹਤਾਂ ਠੀਕ ਠਾਕ ਜੀ, ਕਾਰੋਬਾਰ?
ਹਾਂਜੀ, ਵਧੀਆ ਜੀ।
ਤੇ ਸਰਪੰਚ ਕਲੈਕਸ਼ਨ ਇੱਥੇ ਆਪਣੇ ਭਾਜੀ ਹੁਣਾਂ ਦੀ ਦੁਕਾਨ ਦਾ ਨਾਮ ਆ। ਤੇ ਇੱਥੇ ਜੈਕਟਾਂ, ਬਰਬਰੀ ਤੇ ਪਜਾਮੇ, ਟੀ-ਸ਼ਰਟਾਂ, ਗਰਮ ਜੈਕਟਾਂ ਵਧੀਆ ਵਧੀਆ ਕੁਆਲਿਟੀ ਦੇ ਵਿੱਚ ਜਿਹੜੀਆਂ ਤੇ ਬਿਲਕੁਲ ਜਾਇਜ਼ ਰੇਟ ਤੇ ਇੱਥੋਂ ਬੂਟ ਵੀ ਮਿਲਦੇ ਨੇ। ਆਪਾਂ ਇੱਥੋਂ ਬੂਟ ਲਏ ਨੇ ਭਾਜੀ ਹੁਣਾਂ ਕੋਲ ਤੇ ਬੂਟ ਵੀ ਵਧੀਆ ਕੰਪਨੀ ਦੇ, ਹੈਵੀ ਚੀਜ਼ ਹੈ ਜਿਹੜੀ। ਤੇ ਭਾਜੀ ਹੁਣਾਂ ਨੇ ਸਾਨੂੰ ਚਾਰ ਸੌ ਰੁਪਈਆ ਰੇਟ ਲਾ ਦਿੱਤਾ ਵਾ ਤੇ ਉੱਦਾਂ ਇਹ ਛੇ ਸੱਤ ਸੌ ਦੇ ਬੂਟ ਹੈਗੇ ਨੇ, ਬਹੁਤ ਮਹਿੰਗੇ ਨੇ। ਤੇ ਚਲੋ ਭਾਜੀ ਹੁਣਾਂ ਕੋ ਆਪਾਂ ਲਏ। ਤੇ ਇੱਥੇ ਤੁਸੀਂ ਆਓ ਕਲਾਨੌਰ ਸ਼ਹਿਰ। ਆਪਣਾ ਭਾਜੀ ਐਡਰੈਸ ਬੋਲਿਓ ਮਾੜਾ ਜਿਹਾ।
ਭਾਜੀ, ਮੇਰਾ ਹੈਗੀ ਦੁਕਾਨ ਸਰਪੰਚ ਕਲੈਕਸ਼ਨ, ਨੀਅਰ ਡੀਏਵੀ ਸਕੂਲ, ਸੈਂਟਰਲ ਬੈਂਕ ਦੇ ਕੋਲ, ਬੈਕ ਸਾਈਡ ਤੇ ਸੈਂਟਰਲ ਬੈਂਕ ਵਾ।
ਹਾਂਜੀ। ਠੀਕ ਜੀ। ਠੀਕ। ਜੀ।
ਸਾਡੇ ਕੋਲ ਇਸ ਟਾਈਮ ਤੇ ਜਿਹੜੀ ਆਫਰ ਚੱਲਣ ਡਈ ਆ, ਛੇ ਸੌ ਨੜਿਨਵੇਂ ਰੁਪਏ ਦੀ ਜੈਕਟ ਵਾ, ਹਾਫ ਫੁੱਲ।
ਜੀ।
ਔਰ ਜੈਕਟ ਜਿਹੜੀ ਮਰਜ਼ੀ ਤੁਸੀਂ ਲੈ ਸਕਦੇ।
ਜੀ ਜੀ। ਤੇ ਜੈਕਟਾਂ ਵਾ ਬਹੁਤ ਹੈਵੀ ਜਿਹੜੀਆਂ ਜੈਕਟਾਂ ਨੇ, ਵਧੀਆ ਕੁਆਲਿਟੀ ਦੇ ਵਿੱਚ, ਓਰੀਜਨਲ ਵਧੀਆ ਕੰਪਨੀ 'ਚ, ਬਿਲਕੁਲ ਜਾਇਜ਼ ਰੇਟ ਤੇ ਇੱਥੇ ਮਿਲਦੀਆਂ ਨੇ। ਤੇ ਤੁਸੀਂ ਵੀ ਆਓ ਸਰਪੰਚ ਕਲੈਕਸ਼ਨ ਕਲਾਨੌਰ ਸ਼ਹਿਰ ਦੇ ਲਾਗੇ, ਤੁਹਾਨੂੰ ਭਾਜੀ ਉਹਨਾਂ ਨੇ ਐਡਰੈਸ ਦੱਸਤਾ, ਇੱਥੇ ਆਓ ਤੇ ਆਪਣੇ ਜੈਕਟਾਂ, ਸ- ਆਪਣੇ ਕੋਈ ਵੀ ਚੀਜ਼ ਚਾਹੀਦੀ ਆ, ਬੂਟ ਚਾਹੀਦੇ, ਬੂਟ ਵਧੀਆ ਤੋਂ ਵਧੀਆ, ਨਾਈਕੀ, ਐਡੀਡਾਸ ਤੇ ਹੋਰ ਵਧੀਆ ਵਿੱਚ ਜੋ ਪੂਮਾ, ਜਾਰਡਨ, ਸਾਰੀਆਂ ਕੰਪਨੀ ਦੇ ਤੁਹਾਨੂੰ ਬੂਟ ਮਿਲਣਗੇ।
ਪਿਊਮਾ, ਜਾਰਡਨ।
ਤੇ ਤੁਸੀਂ ਇੱਥੇ ਆਓ ਤੇ ਵਧੀਆ ਰੇਟ ਦਿੰਦੇ ਨੇ, ਬਾਜ਼ਾਰ ਨਾਲੋਂ ਸਸਤਾ। ਤੇ ਤੁਹਾਨੂੰ ਐਡਰੈਸ ਭਾਜੀ ਨੇ ਦਿੱਤਾ ਤੇ ਇੱਥੇ ਜ਼ਰੂਰ ਆਓ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you, ਧੰਨਵਾਦ।